ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਜ਼ਿਆਦਾ ਸੋਹਣੇ ਸੂਟਾਂ ਦੀ ਵੀਡੀਓ ਜਿਹੜੀ ਸ਼ੇਅਰ ਕਰਨ ਲੱਗੀ ਹਾਂ, ਜੋ ਕਿ ਅਸੀਂ ਬੂਟੀ ਵਰਕ ਦੇ ਸਪੈਸ਼ਲ ਸੂਟ ਆ ਜਿਹੜੇ ਰੈਡੀ ਕਰਵਾਏ ਨੇਗੇ। ਸੋ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ। So like, share, comment and hype ਜ਼ਰੂਰ ਕਰਿਓ ਵੀਡੀਓ ਨੂੰ। ਇਹ ਦੇਖੋ ਜੀ, ਬਹੁਤ ਹੀ ਪਿਆਰੀ ਸ਼ਰਟ ਆ। ਇਹ ਇੱਦਾਂ ਇਹਦੇ ਬਾਜੂ ਦੇ ਉੱਪਰ ਬੂਟੀ ਪਾਈ ਗਈ ਆ, ਨਾਲ ਹੀ ਇਸ ਦੇ ਫਰੰਟ ਤੇ ਬੂਟੀਆਂ ਪਾਈਆਂ ਨੇ। ਇਹ ਸਾਰਾ ਫਰੰਟ ਹੈਗਾ ਸ਼ਰਟ ਦਾ। ਸੋ ਵਰਕ ਦੇਖ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਜਿਹਾ ਵਰਕ ਹੈ। ਇਸ ਦੇ ਨਾਲ ਜਿਹੜਾ ਇਹ ਕਰੀਮ ਕਲਰ ਦੀ ਸਲਵਾਰ ਹੈਗੀ, ਜੋ ਕਿ ਪਾਕਿਸਤਾਨੀ ਸਲਵਾਰ ਬਣਾਉਣੀ ਆ, ਸੋ ਉਸੇ ਸਟਾਈਲ 'ਚ ਇਹ ਜਿਹੜਾ ਵਰਕ ਕੀਤਾ ਗਿਆ ਪਾਕਿਸਤਾਨੀ ਸਟਾਈਲ 'ਚ। ਇਸ ਦੇ ਵੀ ਪੌਂਚਿਆਂ ਤੇ ਵਰਕ ਕੀਤਾ ਗਿਆ। ਸੋ ਸੂਟ ਬਣਨ ਤੋਂ ਬਾਅਦ ਬਹੁਤ ਹੀ ਜ਼ਿਆਦਾ ਸੋਹਣਾ ਤਿਆਰ ਹੋਊਗਾ ਇਹ। ਸੇਮ ਸੂਟ ਇੱਕ ਇਹ ਰੈਡੀ ਹੋਇਆਗਾ, ਇਹਦਾ ਵੀ ਤੁਸੀਂ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ। ਲਾਈਟ ਕਲਰ ਦੀ ਸਲਵਾਰ ਆ ਤੇ ਡਾਰਕ ਕਲਰ ਦੀ ਇਹਦੀ ਸ਼ਰਟ ਆ ਜਿਹੜੀ, ਇਹ ਵੀ ਸੇਮ ਇਦਾਂ ਹੀ ਡਿਜ਼ਾਈਨ ਕੀਤਾ ਗਿਆ ਬੁੱਟੀ ਵਰਕ ਨਾਲ। ਇਸ ਦਾ ਵੀ ਪੂਰਾ ਫਰੰਟ ਜਿਹੜਾ ਬੁੱਟੀ ਵਰਕ ਆਏਗਾ ਤੇ ਨਾਲ ਹੀ ਇਸ ਦੇ ਸਲੀਵਸ ਤੇ ਵਰਕ ਆਏਗਾ ਤੇ ਨਾਲ ਹੀ ਇਸ ਦੇ ਪੌਂਚਿਆਂ ਤੇ ਆਏਗਾ। ਸੋ ਇੱਕ ਇਹ ਵੀ ਬੁੱਟੀ ਵਰਕ ਕੀਤਾ ਗਿਆ। ਇਹ ਚੈੱਕ ਸ਼ਰਟ ਹੈਗੀ, ਚੈੱਕ ਵਾਲੀ ਜਿਹੜੀ ਇਹਦੀ ਪ੍ਰਿੰਟਿੰਗ ਹੈਗੀ। ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਬੂਟੀਆਂ ਪਾਈਆਂ ਗਈਆਂ ਨੇ, ਲਾਈਟ ਕਲਰ ਦੀਆਂ ਬੂਟੀਆਂ, ਤੇ ਵਰਕ ਚੈੱਕ ਕਰ ਸਕਦੇ ਹੋ ਨੇੜੇ ਤੋਂ, ਬਹੁਤ ਹੀ ਸੋਹਣਾ ਵਰਕ ਕੀਤਾ ਗਿਆ ਸੂਟ ਦੇ ਉੱਪਰ। ਇਦਾਂ ਹੀ ਇਸ ਦੀਆਂ ਸਲੀਵਸ ਬਣਾਈਆਂ ਗਈਆਂ ਨੇ। ਦੇਖੋ, ਇਦਾਂ ਦੇ ਡਿਜ਼ਾਈਨ ਨਾਲ ਜਿਹੜਾ ਸੂਟ ਨੂੰ ਹੋਰ ਵੀ ਚਾਰ ਚੰਨ ਲੱਗ ਜਾਂਦੇ ਨੇ। ਤੇ ਬਾਕੀ ਆਪਾਂ ਸਟਿਚਿੰਗ ਟਾਈਮ ਇਹਨਾਂ ਨਾਲ ਪਾਈਪਿੰਗ ਵਗੈਰਾ ਵੀ ਅਟੈਚ ਕਰ ਸਕਦੇ ਹਾਂ। ਸਰਦਾਰੀ ਜਿਹੀ ਲੁੱਕ ਦੇ ਸੂਟ ਨੇ। ਸੋ ਇੱਕ ਇਹ ਸੌਫਟ ਜਾਰਜੱਟ, ਪ੍ਰੀਮੀਅਮ ਕੁਆਲਿਟੀ ਦੀ ਜਾਰਜੱਟ, ਇਸ ਦੇ ਉੱਪਰ ਵੀ ਆਪਾਂ ਬੂਟੀ ਵਰਕ ਕੀਤਾ। ਇਸ ਦੇ ਵੀ ਸੇਮ ਇਦਾਂ ਹੀ ਬਾਜੂ ਤੇ ਵੀ ਵਰਕ ਆਏਗਾ ਤੇ ਨਾਲ ਹੀ ਇਸ ਦੇ ਪੌਂਚਿਆਂ ਤੇ ਵਰਕ ਆਏਗਾ। ਸੋ ਸਾਡੇ ਜਿਹੜੇ ਪ੍ਰਾਈਸ ਨੇ ਕਾਫੀ ਰੀਜ਼ਨੇਬਲ ਪ੍ਰਾਈਸ ਨੇ ਸਾਡੇ। ਤੁਹਾਨੂੰ ਇੱਕ ਨੰਬਰ ਦਿੱਤਾ ਜਾਊਗਾ, ਤੁਸੀਂ ਉਸ ਦੇ ਉੱਪਰ ਕਿਸੇ ਵੀ ਵਰਕ ਦੇ ਰਿਲੇਟਡ ਜਿਹੜੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ WhatsApp message ਕਰ ਸਕਦੇ ਹੋ। Thank you so much.